ਇੱਕ ਪ੍ਰਮਾਣ ਮੈਂ ਪੜ੍ਹਿਆ ਸੀ ਵੀ ਕਰਮ ਤੇ ਮਾਇਆ ਦੀ ਇੱਕ ਵਾਰੀ ਵਾਰਤਾਲਾਪ ਹੋਈ। ਇੱਕ ਨਾ ਕੋਈ ਐ ਲੱਕੜਾਂ ਕੱਟੀ ਜਾਂਦਾ, ਲੱਕੜਹਾਰਾ ਕਹਿ ਦਿੰਦੇ ਆ, ਤੇ ਕਰਮ ਤੇ ਮਾਇਆ ਦੋਵੇਂ ਆਪਸ ਵਿੱਚ ਵਾਰਤਾਲਾਪ ਕਰਦੇ ਆ। ਕਰਮ ਕਹਿੰਦਾ ਮੈਂ ਵੱਡਾ, ਮਾਇਆ ਕਹਿੰਦੀ ਮੈਂ ਵੱਡੀ ਹਾਂ। ਕਰਮ ਕਹਿੰਦਾ ਜੇ ਤੂੰ ਵੱਡੀ ਐ ਤਾਂ ਇਹਨੂੰ ਅਮੀਰ ਕਰਕੇ ਵਿਖਾ। ਹੁਣ ਮਾਇਆ ਸਾਧ ਸੰਗਤ ਜੀ ਕਹਿੰਦੀ ਮੈਂ ਅਮੀਰ ਕਰ ਦੂੰ। ਹੁਣ ਉਸ ਵੇਲੇ ਸਾਧ ਸੰਗਤ ਜੀ ਮਾਇਆ ਨੇ ਆਪਣਾ ਰੂਪ ਕੋਈ ਬਣਾ ਕੇ ਧਾਰ ਕੇ ਤੇ ਉਹ ਲੱਕੜਹਾਰੇ ਕੋਲ ਚਲੀ ਗਈ ਤੇ ਉਹਨੂੰ ਇੱਕ ਥੈਲੀ ਮਾਇਆ ਦੀ ਦੇ ਦਿੱਤੀ, ਮੋਹਰਾਂ ਕਹਿ ਲਓ, ਸਰਫੀਆਂ ਕਹਿ ਲਓ, ਉਹ ਦੇ ਦਿੱਤੀਆਂ, ਇੱਕ ਥੈਲੀ ਦੇ ਦਿੱਤੀ। ਕਹਿੰਦੀ ਲੈ ਹੁਣ ਤੂੰ ਅਮੀਰ ਬਣ ਜਾਏਗਾ, ਰਾਜ ਕਰ, ਆ ਮਾਇਆ ਬਹੁਤ ਆ ਤੇਰੇ ਕੋਲ, ਐਵੇਂ ਨਾ ਲੱਕੜਾਂ ਕੱਟੀ ਜਾਇਆ ਕਰ, ਮੱਥਾ ਮਾਰੀ ਜਾਇਆ ਕਰ, ਜਾ ਚਲਿਆ ਜਾ। ਉਹ ਜੀ ਲੈ ਕੇ ਉਹ ਘਰ ਜਦੋਂ ਆਉਣ ਲੱਗਿਆ, ਆਇਆ, ਉਹਨੇ ਘਰ ਵਿੱਚ ਧਰਤੀ ਆ ਕੇ ਥੈਲੀ ਮਾਇਆ ਦੀ, ਤੇ ਘਰੇ ਕੋਈ ਹੈ ਨਹੀਂ ਸੀ। ਆਪਣੇ ਘਰ ਵਾਲੀ ਨੂੰ ਇੱਧਰ ਗੁਆਂਢ 'ਚ ਬੁਲਾਉਣ ਗਿਆ ਤੇ ਉਦੋਂ ਨੂੰ ਉਹਦੀ ਮਾਇਆ ਜਿਹੜੀ ਥੈਲੀ ਸੀ ਨਾ ਕੋਈ ਚੁੱਕ ਕੇ ਲੈ ਗਿਆ, ਇੱਧਰਲਾ ਗੁਆਂਢੀ ਲੈ ਗਿਆ ਚੁੱਕ ਕੇ, ਚੋਰੀ ਹੋ ਗਈ। ਹੁਣ ਉਹ ਆਇਆ ਜਦੋਂ ਕਹਿੰਦਾ ਮਾਇਆ ਪਈ ਸੀ ਇੱਥੇ, ਇੱਥੇ ਆਈ ਨਹੀਂ। ਐ ਚਲੋ ਜੋ ਹੋਇਆ ਠੀਕ ਹੈ। ਦੂਜੇ ਦਿਨ ਫੇਰ ਲੱਕੜਾਂ ਕੱਟੀ ਜਾਵੇ। ਹੁਣ ਕਰਮ ਕਹਿੰਦਾ ਵੇਖ ਲੈ ਕਰਤਾ ਤੂੰ ਇਹਨੂੰ ਅਮੀਰ, ਇਹਦਾ ਫੇਰ ਆ ਕੇ ਲੱਕੜਾਂ ਕੱਟਣ ਚਾਰ ਕੌਡੀਆਂ ਬਾਅਦ। ਉਹ ਮਾਇਆ ਦੀ ਰੂਪ ਧਾਰ ਕੇ ਆਪਣਾ ਨੂੰ ਪੁੱਛਿਆ, ਕਹਿੰਦੀ ਵੇ ਤੈਨੂੰ ਕੱਲ ਅਮੀਰ ਕਰਨ ਵਾਸਤੇ ਮਾਇਆ ਦਿੱਤੀ ਸੀ, ਮੋਹਰਾਂ ਦਿੱਤੀਆਂ ਸੀ, ਕਿੱਧਰ ਗਈਆਂ? ਕਹਿੰਦਾ ਜੀ ਉਹਦਾ ਕੋਈ ਚੁੱਕ ਕੇ ਲੈ ਗਿਆ ਘਰੋਂ ਹੀ, ਮੈਂ ਮਾੜਾ ਜਿਹਾ ਪਾਸਾ ਘੁਮਾਇਆ, ਨਾਲ ਦੀ ਨਾਲ ਕੋਈ ਚੋਰੀ ਕਰਕੇ ਲੈ ਗਿਆ। ਕਹਿੰਦੀ ਲੈ ਤੈਨੂੰ ਫਿਰ ਮੈਂ ਇੱਕ ਹੁਣ ਹਾਰ ਦਿੰਨੀ ਆ ਬਹੁਤ ਮਹਿੰਗਾ। ਉਹਨੇ ਭਾਈ ਹਾਰ ਦਿੱਤਾ ਜਿਹਦੇ ਵਿੱਚ ਹੀਰੇ ਜੜੇ ਹੋਏ ਸੀ। ਕਹਿੰਦੀ ਆਹ ਲੈ ਜਾ, ਤੂੰ ਅਮੀਰ ਹੋ ਜਾਏਗਾ, ਹੁਣ ਤੈਨੂੰ ਲੱਕੜਾਂ ਕੱਟਣ ਦੀ ਲੋੜ ਨਹੀਂ। ਉਹ ਜੀ ਉਹ ਲੈ ਕੇ ਤੇ ਉਹਨੇ ਪੱਗ 'ਚ ਟੰਗ ਲਿਆ ਤੇ ਜਾਂਦਾ ਜਾਂਦਾ ਜਦੋਂ ਕਹਿੰਦਾ ਗਰਮੀ ਬਹੁਤ ਆ, ਨਹਾ ਨਾ ਲਈਏ। ਨਦੀ ਵਿੱਚ ਜਦੋਂ ਨਹਾਉਣ ਲੱਗਿਆ ਤੇ ਪੱਗ ਲਾਹ ਕੇ ਨਾ ਏਦਾਂ ਰੱਖਤੀ ਤੇ ਇੱਲ ਆਈ। ਇੱਲ ਦਾ ਸੁਭਾਅ ਹੁੰਦਾ ਉਹ ਆਪਣੇ ਆਲ੍ਹਣੇ ਨੂੰ ਬੜਾ ਵਧੀਆ ਤਿਆਰ ਕਰਕੇ ਬਹਿੰਦੀ ਹੈ, ਜੋ ਵੀ ਉਹਨੂੰ ਚੀਜ਼ ਮਿਲਦੀ ਆਲ੍ਹਣੇ 'ਚ ਲੈ ਜਾਂਦੀ ਹੈ। ਉਹ ਚੁੱਕ ਕੇ ਪੱਗ ਸਣੇ ਵਿੱਚ ਹੀ ਹਾਰ ਤੇ ਆਪਣੇ ਆਲ੍ਹਣੇ 'ਚ ਲੈ ਗਈ ਇੱਲ, ਉਹ ਫੇਰ ਉਹਦੇ ਨਹੀਂ ਰਹਿ ਗਿਆ। ਸਾਧ ਸੰਗਤ ਜੀ ਉਹ ਫੇਰ ਉਹੇ ਜਿਹੇ ਜਦੋਂ ਰਹਿ ਗਿਆ ਤੇ ਸਾਧ ਸੰਗਤ ਜੀ ਕਹਿੰਦਾ ਵੀ ਉਹ ਫੇਰ ਲੱਕੜਾਂ ਕੱਟਣ ਆ ਗਿਆ ਤੀਜੇ ਦਿਨ। ਤੀਜੇ ਦਿਨ ਜਦੋਂ ਲੱਕੜਾਂ ਕੱਟਣ ਆਇਆ ਤੇ ਸਾਧ ਸੰਗਤ ਜੀ ਫੇਰ ਉਹ ਕਰਮ ਕਹਿੰਦਾ ਵੀ ਇਹਦਾ ਫੇਰ ਕਹਿੰਦੇ ਗਰੀਬ ਹੋ ਗਿਆ, ਇੰਨਾ ਮਹਿੰਗਾ ਹਾਰ ਦਿੱਤਾ ਸੀ, ਕੀ ਗੱਲ? ਮਾਇਆ ਫੇਰ ਗਈ ਉਹਦੇ ਕੋਲੇ, ਕਹਿੰਦੀ ਵੀ ਕੀ ਗੱਲ ਹੋ ਗਈ, ਤੈਨੂੰ ਦੋ ਵਾਰੀ ਮੌਕਾ ਦਿੱਤਾ, ਮੌਕਾ ਨਾ ਸੰਭਾਲਿਆ, ਆ ਲੈ ਤੀਜੀ ਵਾਰ ਹੋਰ ਤੈਨੂੰ ਇੱਕ ਹੀਰਾ ਦਿੰਨੀ ਆ। ਉਹਨੇ ਹੀਰਾ ਦੇ ਦਿੱਤਾ।
ਕਹਿੰਦੀ ਜਾ ਅਮੀਰ ਹੋ ਜਾ। ਉਹਨੇ ਹੀਰਾ ਜੇਬ 'ਚ ਪਾ ਲਿਆ ਤੇ ਚੱਲਿਆ ਗਿਆ। ਰਸਤੇ ਵਿੱਚ ਤਰੇਹ ਲੱਗੀ, ਜਦੋਂ ਪਾਣੀ ਪੀਣ ਲੱਗਿਆ ਤੇ ਉਹ ਜੇਬ 'ਚੋਂ ਹੀਰਾ ਜਿਹੜਾ ਨਦੀ 'ਚ ਡਿੱਗ ਪਿਆ। ਫੇਰ ਉਹ ਹੀਰੀ ਰਹਿ ਗਿਆ। ਸਾਧ ਸੰਗਤ ਜੀ, ਫੇਰ ਤੀਜੇ ਦਿਨ ਲੱਕੜਾਂ ਕੱਟਣ ਆ ਗਿਆ। ਕਰਮ ਕਹਿੰਦਾ, ਤੈਨੂੰ ਦੱਸਿਆ ਸੀ ਨਾ ਵੀ ਮੇਰੇ ਬਿਨਾਂ ਤੂੰ ਕੱਲੀ ਕੰਮ ਨਹੀਂ ਕਰ ਸਕਦੀ, ਅਮੀਰ ਨਹੀਂ ਕਰ ਸਕਦੀ। ਕਹਿੰਦਾ ਹੁਣ ਮੈਂ ਜਾਵਾਂ? ਕਹਿੰਦੀ ਜਾ। ਸਾਧ ਸੰਗਤ ਜੀ, ਹੁਣ ਕਰਮ ਗਿਆ। ਉਹਨੇ ਜਦੋਂ ਲੱਕੜਾਂ ਕੱਟੀਆਂ, ਲੱਕੜਾਂ ਵੇਚ ਕੇ ਚਾਰ ਕੌਡੀਆਂ ਲਿਆਇਆ ਤੇ ਆਉਂਦਾ ਹੋਇਆ ਉਹਦੇ ਮਨ ਚ ਆਇਆ ਵੀ ਅੱਜ ਮੱਛੀ ਖਾਣ ਨੂੰ ਜੀ ਕਰਦਾ। ਉਹਨੇ ਜੀ ਚਾਰ ਕੌਡੀਆਂ ਦੀ ਮੱਛੀ ਖਰੀਦੀ ਤੇ ਗੁਰਮੁਖ ਪਿਆਰਿਓ, ਜਦੋਂ ਮੱਛੀ ਲੈ ਕੇ ਤੁਰਿਆ ਆਉਂਦਾ ਤੇ ਉਸ ਵੇਲੇ ਫਿਰ ਕੀ ਹੋਇਆ? ਕਹਿੰਦਾ ਵੀ ਮੱਛੀ ਰਿੰਨਣ ਵਾਸਤੇ ਹੁਣ ਕੋਈ ਲੱਕੜਾਂ ਦਾ ਵੀ ਪ੍ਰਬੰਧ ਕਰਨਾ। ਕਹਿੰਦਾ ਮੋਟੀਆਂ ਲੱਕੜਾਂ ਤਾਂ ਪਈਆਂ ਘਰ, ਤੇ ਆਹ ਛੋਟੀਆਂ ਛੋਟੀਆਂ ਲੱਕੜਾਂ ਜਿਹੜੀਆਂ ਨੇ, ਉਹਦੀ ਨਿਗਾਹ ਪੈ ਗਈਆਂ ਤਾਂ ਦਰਖਤ ਤੇ ਜਿੱਥੇ ਆਲਣਾ ਇੱਲ ਦਾ ਸੀ। ਕਹਿੰਦਾ ਉਹ ਸਾਰੇ ਹੀ ਲਾਹ ਲਿਆਉਣੇ, ਬਰੀਕ ਬਰੀਕ ਨੇ ਲੱਕੜਾਂ ਹੀ ਆਲਣਾ ਜਾਂ ਸਾਰੇ ਹੀ ਲਾਹ ਲਿਆਉਣੇ। ਜਦੋਂ ਚੜ੍ਹਿਆ ਦਰਖਤ ਤੇ ਆਲਣਾ ਲਾਹ ਕੇ ਜਦੋਂ ਥੱਲੇ ਆਇਆ, ਉਹਦੇ ਵਿੱਚ ਉਹਨੂੰ ਹਾਰ ਵੀ ਮਿਲ ਗਿਆ। ਕਹਿੰਦਾ ਬਈ ਹਾਰ ਮਿਲ ਗਿਆ ਜਿਹੜਾ ਮੇਰਾ ਚੋਰੀ ਹੋਇਆ ਸੀ। ਤੁਰਿਆ ਆਉਂਦਾ, ਆ ਕੇ ਘਰ ਵਾਲੀ ਨੂੰ ਕਹਿੰਦਾ ਮਿਲ ਗਈ, ਮਿਲ ਗਈ ਚੀਜ਼ ਜਿਹੜੀ ਗਵਾਚੀ ਸੀ। ਉਹ ਗੁਆਂਢੀਆਂ ਨੂੰ ਪਤਾ ਲੱਗ ਗਿਆ ਬਈ ਇਹ ਤਾਂ ਸਾਡੇ ਤੇ ਸ਼ੱਕ ਹੋ ਗਿਆ ਹੁਣ, ਕਿਉਂ ਚੋਰੀ ਕਰਕੇ ਲੈ ਗਏ ਸੀ। ਉਹਨਾਂ ਨੇ ਚਲਾ ਕੇ ਸਾਧ ਸੰਗਤ ਜੀ ਕੋਠੇ ਉੱਤੇ ਤੇ ਗੁਰਮੁਖ ਪਿਆਰੇ ਮੋਹਰਾਂ ਦੀ ਥੈਲੀ ਘਰੇ ਮਾਰੀ। ਕਹਿੰਦਾ ਥਿਆ ਗਈਆਂ ਮੋਹਰਾਂ ਵੀ, ਥਿਆ ਗਈਆਂ, ਹਾਰ ਵੀ ਥਿਆ ਗਿਆ ਕੀਮਤੀ। ਤੇ ਹੁਣ ਜਦੋਂ ਮੱਛੀ ਦੀ ਚੀਰ ਫਾੜ ਕਰਨ ਲੱਗਿਆ ਤੇ ਉਹ ਮੱਛੀ ਨੇ ਉਹਦਾ ਹੀਰਾ ਨਿਗਲ ਲਿਆ ਸੀ ਤੇ ਉਹਨੂੰ ਹੀਰਾ ਵੀ ਮਿਲ ਗਿਆ। ਇਹ ਸਾਰੀਆਂ ਚੀਜ਼ਾਂ ਮਿਲ ਗਈਆਂ, ਉਹ ਅਮੀਰ ਹੋ ਗਿਆ। ਕਹਿਣ ਦਾ ਮਤਲਬ ਹੈ ਵੀ ਕਰਮ ਜੋਗੀ ਬਣੀਏ, ਕਰਮ ਕਰਨਾ ਜ਼ਰੂਰੀ ਹੈ। ਕਰਮ ਦੇ ਨਾਲ ਬੰਦਾ ਅਮੀਰ ਹੋ ਸਕਦਾ, ਕੱਲੀ ਮਾਇਆ ਨਾਲ ਅਮੀਰ ਨਹੀਂ ਹੋਇਆ ਜਾਂਦਾ। ਆਖੋ ਸਤਨਾਮ। ਕਰਮ ਜਿੱਤ ਗਿਆ, ਮਾਇਆ ਹਾਰ ਗਈ। ਕਰਮ ਜ਼ਰੂਰੀ ਹੈ, ਕਰਮ ਜੋਗੀ ਬਣੀਏ। ਸਾਧ ਸੰਗਤ ਜੀ, ਇਹ।